ਇਹ ਆ ਜੀ ਉੜੀਸਾ, ਮੀਂਹ ਪੈਣ ਦੀ ਤਿਆਰੀ ਆ, ਮੱਕੀ ਲੋਡ ਆ, ਬਾਰੀਆਂ ਦੇ ਟੇਪ ਲਾਈ ਜਾਂਦੇ ਆ ਵੀ ਪਾਣੀ ਨਾ ਪੈ ਜੇ ਵਿੱਚ। ਬਾਰੀਆਂ ਦੇ ਟੇਪ ਲਾਈ ਜਾਂਦੇ ਵੀ ਪਾਣੀ ਨਾ ਪੈ ਜੇ, ਮੱਕੀ ਭਿੱਜ ਜਾਂਦੀ। ਪੂਰਾ ਰੋਮਾਂਟਿਕ ਮੌਸਮ ਬਣ ਗਿਆ। ਇਦੋਂ ਅੱਗੇ ਬੰਗਾਲ ਤੋਂ ਉੜੀਸਾ ਚੱਲ ਪੈਣਾ। ਮੱਕੀ ਲੋਡ ਆ ਤੁਹਾਡੇ ਕੋਲ ਉੜੀਸਾ ਦੀ, ਫੈਕਟਰੀ ਦਾ ਨਾਂ ਪਸ਼ੂਪਤੀ। ਵੀਡੀਓ ਮੇਰਾ ਵੀਰ ਸਾਡੀਆਂ ਸ਼ੇਅਰ ਕਰਿਆ ਕਰੋ, ਵੇਖਿਆ ਕਰੋ ਦੋ ਤਿੰਨ ਮਿੰਟ। ਰੱਬ ਤੁਹਾਨੂੰ ਲੰਮੀਆਂ ਉਮਰਾਂ ਦੇਵੇ। ਫੋਲੋ ਕਰੋ, ਕੋਈ ਦਸ ਰੁਪਈਏ ਸਾਨੂੰ ਵੀ ਆਉਣ ਲੱਗ ਜਾਣ YouTube ਤੋਂ, Facebook ਤੋਂ। ਲੱਡੂ ਵੰਡ ਗਏ ਉੱਦੇ ਅਸੀਂ ਜਿੱਦੇ ਸਾਨੂੰ ਪੈਸੇ ਆਏ ਪਹਿਲੀ ਤਨਖਾਹ। ਇੱਕ ਇੱਕ ਮੋਬਾਈਲ ਖਰੀਦ ਕੇ ਚੰਗਾ। ਆਹ ਵੇਖੋ ਕਿੰਨੀ ਸਪੀਡ ਨਾਲ ਆਉਂਦੇ ਆ। ਉਹ ਬੰਦਾ ਮਾਲ ਮੂਲ ਖਾ ਕੇ ਹਟਿਆ। ਭੁੱਕੀ ਭਾਕੀ ਭੈਣ ਚੋ ਆਪਣੇ ਮਿਲਦਾ ਚਿੱਟਾ, ਇੱਥੇ ਭੁੱਕੀ ਭਾਕੀ ਆਮ ਮਿਲਦੀ ਵਾਧੂ। ਬਾਈ ਤੇਈ ਸੌ ਨੂੰ ਕਿਲੋ।